ਲਾਹੌਰੀਏ ਦੀ ਗੱਲ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਆਓ ਅੱਜ ਅਸੀਂ ਦੇਖਦੇ ਹਾਂ ਜੀ ਲਖਨਊ ਦਾ ਜੋ ਚਿੜੀਆ ਘਰ ਤੇ ਤੁਹਾਨੂੰ ਦਿਖਾਉਣੇ ਆ। ਸੋ ਬਣੇ ਰਹਿਣਾ ਸਾਡੇ ਨਾਲ। ਸੋ ਸਾਡੇ ਸਾਥੀਆਂ ਦੇ ਨਾਲ ਲਖਨਊ ਆਉਣ ਦਾ ਮੌਕਾ ਮਿਲਿਆ ਵਾ ਤੇ ਅਸੀਂ ਦੇਖ ਰਹੇ ਹਾਂ ਅੱਜ ਇੱਥੇ ਚਿੜੀਆ ਘਰ, ਤੇ ਆਓ ਤੁਹਾਨੂੰ ਵੀ ਦਿਖਾਈਏ ਜੀ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਹਿਰਨ, ਚਿੜੀਆ ਘਰ ਜੋ ਲਖਨਊ ਦਾ ਅੱਜ ਦੇਖਣ ਆਏ ਹਾਂ ਤੇ ਜੋ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜਦੋਂ ਇੱਥੇ ਆਉਣਾ ਤੇ ਤੁਸੀਂ ਵੀ ਜ਼ਰੂਰ ਇੱਥੇ ਵੇਖ ਕੇ ਜਾਣਾ ਚਿੜੀਆ ਘਰ। ਦੇਖ ਸਕਦੇ ਹੋ ਜੀ ਚਿੜੀਆ ਘਰ ਦੇ ਵਿੱਚ ਹਿਰਨ।
ਭੇਡ ਬੱਕਰੀਆਂ ਲੱਗਣੀਆਂ ਵੈਸੇ।
ਹੁਣ ਹੈ ਜੀ ਸੱਪ ਘਰ, ਇੱਥੇ ਹੁਣ ਦੇਖਦੇ ਹਾਂ ਸੱਪ।
ਉਦਾਂ ਹੀ ਨਕਲੀ ਤੇ ਨਾ ਕਿ ਪਲਾਸਟਿਕ ਦਾ ਬਣਾ ਕੇ ਪਤਾ ਵੀ ਨਹੀਂ ਲੱਗੇ।
ਅਸਲੀ ਅਸਲੀ ਸੱਪ ਵੇਖੋ ਸੱਪ।
ਉਹ ਇੱਕੋ ਥਾਂ ਤੇ ਖਲੋਤਾ।
ਸੋ ਸਾਰੇ ਸ- ਅਹ ਸੱਪ ਸ਼ੀਸ਼ੇ ਦੇ ਵਿੱਚ ਮੜੇ ਨੇ ਜੀ। ਇੱਧਰ ਦੇਖ ਸਕਦੇ ਹੋ ਤੁਸੀਂ ਸ਼ੀਸ਼ੇ ਦੇ ਵਿੱਚ ਸਭ। ਉਹ ਬਿਜਲੀ ਮਾਰ ਕੇ ਬੈਠਾ ਹੈ ਜੀ ਅਜਗਰ। ਇਹ ਛੋਟੇ ਸੱਪ ਵੀ ਆ, ਵੱਡੇ ਤੋਂ ਇਲਾਵਾ ਛੋਟੇ। ਇੱਧਰ ਦੇਖੋ ਜੀ, ਬਿਜਲੀ ਮਾਰ ਕੇ ਬੈਠਾ ਜੀ, ਕੁੰਡਲੀਆਂ ਵੱਡੇ ਸੱਪ।
ਜਾ ਕੇ ਇੰਟਰਵਿਊ ਲਓ ਹੁਣ।
ਦੇਖੋ ਜੀ ਕਿੱਡੇ ਕਿੱਡੇ ਵੱਡੇ ਅਜਗਰ ਸੱਪ। ਦੇਖੋ ਚਿੜੀਆ ਘਰ ਲਖਨਊ। ਇਹ ਕੀ ਹਿਰਨ ਆ ਹਨਾ?
ਤੂੰ ਮੇਰਾ ਅਸਿਸਟੈਂਟ ਆ, ਤੂੰ ਮੇਰੇ ਨਾਲ ਨਾਲ ਜਾਣਾ।
ਹਿਰਨ ਬਾਰਾਂ ਸਿੰਗੇ ਤੁਸੀਂ ਦੇਖ ਸਕਦੇ ਹੋ ਜੀ ਕਿੱਦਾਂ। ਵੇਖੋ ਇਹਨਾਂ ਨੂੰ ਖੁੱਲੇ ਥਾਂ ਦੇ ਵਿੱਚ ਇੱਥੇ ਛੱਡਿਆ ਗਿਆ ਹੈ। ਇਹ ਹੈ ਜੀ ਭਾਫ ਵਾਲਾ ਇੰਜਣ, ਜੋ ਪੁਰਾਣੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਹਿਲੋਂ ਚੱਲਦੀਆਂ ਸੀ ਅੰਗਰੇਜ਼ਾਂ ਵੇਲੇ, ਭਾਫ ਇੰਜਣ ਤੁਸੀਂ ਦੇਖ ਸਕਦੇ ਹੋ। ਇਹ ਵੀ ਰੱਖਿਆ ਜੀ ਚਿੜੀਆ ਘਰ ਦੇ ਵਿੱਚ, ਜੋ ਲਖਨਊ ਦਾ ਚਿੜੀਆ ਘਰ ਉੱਤਰ ਪ੍ਰਦੇਸ਼ ਵਿੱਚ, ਇੱਥੇ ਯੂ- ਲਖਨਊ ਲਖਨਊ ਦੇ ਆਏ ਆ। ਤੇ ਆਹ ਦੇਖੋ ਇਹਦੇ ਮਗਰ ਡੱਬੇ, ਪਹਿਲੇ ਜਿਸ ਤਰ੍ਹਾਂ ਚੱਲਦੀ ਸੀ ਪੁਰਾਣੀ ਟ੍ਰੇਨ। ਪੁਰਾਣੀ ਟ੍ਰੇਨ ਇੱਥੇ ਪ੍ਰਦਰਸ਼ਨੀ ਲਈ ਰੱਖੀ ਹੋਈ ਹੈ। ਤੁਸੀਂ ਵੀ ਦੇਖ ਸਕਦੇ ਹੋ ਜਦੋਂ ਇੱਥੇ ਆਓਗੇ। ਤੇ ਇੱਧਰ ਹੈ ਜੀ ਭਾਲੂ, ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਭਾਲੂ ਹੈ, ਰਿੱਛ ਜਿਹਨੂੰ ਕਹਿ ਦਿੰਦੇ ਨੇ ਪੰਜਾਬੀ ਦੇ ਵਿੱਚ। ਚਿੜੀਆ ਘਰ ਲਖਨਊ ਦਾ ਜੋ ਚਿੜੀਆ ਘਰ ਹੈ, ਇੱਥੇ ਅਸੀਂ ਆਏ ਹਾਂ। ਦੇਖੋ ਭਾਲੂ ਤੇ ਹੋਰ ਵੀ ਜਾਨਵਰ ਜੋ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ, ਜ਼ਰੂਰ ਇੱਥੇ ਆਣ ਕੇ ਦੇਖ ਸਕਦੇ ਹੋ। ਇਹਨਾਂ ਦੇ ਲੈ- ਰਹਿਣ ਦੇ ਲਈ ਪੂਰਾ ਦੇਖੋ ਜੰਗਲ ਵਰਗਾ ਮਾਹੌਲ ਇੱਥੇ ਬਣਾਇਆ ਹੋਇਆ ਹੈ। ਸੋ ਭਾਲੂ ਤੁਸੀਂ ਦੇਖ ਰਹੇ ਹੋ ਜੀ।
ਉੱਥੋਂ ਕੋ ਮੁੜ ਜਾਂਦਾ ਤੈਨੂੰ ਵੇਖ ਕੇ ਇਹ ਗੱਲ ਹੈ। ਵੇਲੇ ਹੀ।
ਇਹ ਹੈ ਜੀ ਗਿੱਧ, ਜੋ ਤੁਸੀਂ ਬਹੁਤ ਹੀ ਜੋ ਘਟ ਚੁੱਕੀ ਇਹਨਾਂ ਦੀ ਪ੍ਰਜਾਤੀ ਗਿੱਧ, ਇੱਥੇ ਦੇਖ ਸਕਦੇ ਜੀ। ਪਹਿਲੋਂ ਇਹਨਾਂ ਦੀ ਬਹੁਤ ਹੁੰਦੀਆਂ ਸੀ, ਜਿਸ ਤਰ੍ਹਾਂ ਆਸਮਾਨ ਦੇ ਵਿੱਚ ਆਮ ਆਪਾਂ ਦੇਖਦੇ ਸੀ, ਪਰ ਹੁਣ ਇਹ ਖਤਮ ਹੋ ਚੁੱਕੀਆਂ ਨੇ। ਸੋ ਇਹ ਗਿੱਧ ਇੱਲ ਇਹਨੂੰ ਕਹਿ ਦਿੰਦੇ ਨੇ, ਇਹ ਵੀ ਤੁਸੀਂ ਦੇਖ ਰਹੇ ਹੋ।
भाई जिराफ देख लिया आज तो।
ਯਾਰ ਇਹ ਖਲੋ ਹੀ ਗਿਆ ਹੈ, ਪਰ ਇਹ ਨਹੀਂ ਹੁੰਦਾ, ਉਹ ਉੱਥੇ ਖਲੋ ਗਏ।
ਚਲੀਏ ਵੀਰ ਜੀ।
ਹੂੰ।
ਜਦੋਂ ਲੰਗਰ ਬਣਨਾ ਉੱਥੇ ਆ ਜੇ ਵੇਖ ਲੈਂਦੇ ਉੱਥੇ। ਆਹ ਦੇ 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 ਦੇ। ਅਸੀਂ ਨਾ ਤਾਂ ਪਾਓ ਕੋ ਵੇਖਣੇ ਜੂ ਵੇਖਣੇ ਸ਼ਾਮ ਨੂੰ।
ਇਹ ਕੱਲੀ ਹੈ ਕੱਲੀ।
ਬਿੱਲੀ ਇਕੱਲੀ ਹੈ ਕਿ ਜੰਗਲ 'ਚ ਬਿੱਲੀ ਵੇਖੋ ਤੁਰੀ ਫਿਰਦੀ, ਜੰਗਲੀ ਬਿੱਲੀ ਹੈ ਨਾ।
ਉਹ ਅੰਦਰ ਵੀ ਹੈਗੀ, ਉਹ ਅੰਦਰ।
ਓਏ ਆਹੋ, ਗਾਂਹ ਨਹੀਂ ਨਾ ਆਉਂਦੀਆਂ ਜੰਗਲੀ ਬਿੱਲੀ। ਆ ਦੇਖੋ ਜੀ ਬਾਹਰ।
ਨਾ ਨਾ ਨਾ, ਜਿੱਥੋਂ ਨ- ਜਿੱਥੇ ਕੀਰਤਨ ਦਰਬਾਰ ਲੱਗਣਾ ਅੰਦਰ।
ਆ ਵੇਲਾ ਕੀ ਚੀਜ਼ ਹੈ ਇਹ, ਪਤਾ ਨਹੀਂ ਕੀ ਜੰਗਲੀ ਚੀਜ਼ ਹੈ।
ਰੰਗ ਬਰੰਗੇ ਹੀ ਬੜੇ ਸੋਹਣੇ ਲੱਗਦੇ ਸਰ। ਜਦੋਂ ਆਈ ਤਾਂ ਉਦੋਂ ਮੂੰਹ ਪਰਲੇ ਬੰਨੇ ਕਰ ਲਈ।
ਇਹਨੂੰ ਪਤਾ ਨਹੀਂ ਕੀ ਕਹਿੰਦੇ ਹੈ ਨਾ ਜਾਨਵਰ ਨੂੰ। ਵਾਹ ਜੀ ਵਾਹ।